ਦਾਤਾ ਜੀ ਇੱਥੇ ਕਹਿ ਰਹੇ ਨੇ ਦਾਨ ਦੇਤ, ਤੁਸੀਂ ਦਾਨ ਦਿੰਦੇ ਹੋ, ਅਨ ਮੰਗਿਆ ਦਾਨ ਦੇਵਣਾ। ਅਸੀਂ ਜੋ ਨਹੀਂ ਰੋਜ਼ ਮੰਗਦੇ ਤੁਸੀਂ ਇਹ ਵੀ ਦਿੰਦੇ ਹੋ। ਅਸੀਂ ਬਿਜ਼ਨਸ ਮੰਗਾਂਗੇ, ਪੈਸੇ ਮੰਗਾਂਗੇ, ਦੁੱਖ ਆਵੇਗਾ ਮੰਗਾਂਗੇ, ਪਰ ਹੁਣ ਜਿਹੜਾ ਬੰਦਾ ਬਿਲਕੁਲ ਤੰਦਰੁਸਤ ਹੈ ਜੀ, ਉਹਨੇ ਕਦੀ ਅੱਜ ਕਿਹਾ ਮਾਲਕਾ ਮੈਨੂੰ ਅੱਜ ਸਾਰਾ ਦਿਨ ਤੰਦਰੁਸਤੀ ਦੇ ਦੀ, ਅੱਜ ਮੈਂ ਬਾਹਰ ਚੱਲਿਆ ਮੈਨੂੰ ਸਵਾਸ ਦੇ ਦੀ, ਅੱਜ ਮੈਨੂੰ ਜਲ ਦੇ ਦੀ। ਗੁਰਮੁਖੋ ਸੱਚ ਇਹ ਵੇ, ਉਹ ਦਾਨ ਫਿਰ ਵਿਤਕਰੇ ਨਾਲ ਹੀ ਦਿੰਦਾ। ਸੱਚੀ ਜੇ ਉਹ ਜਦੋਂ ਦਾਨ ਦੇਣ ਤੇ ਆਉਂਦਾ ਹੈ ਨਾ, ਮੈਂ ਅੱਗੇ ਤੁਹਾਨੂੰ ਕਿਹਾ ਦਾਨ ਲਿਆਕਤ ਨਾਲ ਹੀ ਮਿਲਦਾ। ਜਿਹੜੇ ਬੰਦੇ ਅਕਿਰਤ ਕਣ ਰੱਬ ਨੂੰ ਮੰਨਣ ਤੋਂ ਵੀ ਇਨਕਾਰੀ ਨੇ, ਦਾਨ ਤੇ ਉਹਨਾਂ ਨੂੰ ਵੀ ਦੇਈ ਜਾਂਦਾ। ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਭਾਰ ਗਨੀ ਮਨ ਗਾਰੈ, ਪਸ ਪਸ਼ੂ ਨਗ ਨਾਗ ਨਿਰਾਤਬ ਸਰਬ ਸਮੈ ਜਬ ਸਭ ਕੋ ਪ੍ਰਤਪਾਰੈ, ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੇ। ਕਰਮ ਵਿਚਾਰ ਕੇ ਥੋੜਾ ਦਾਨ ਦਿੱਤਾ ਜਾਂਦਾ ਹੈ। ਮੈਂ ਫਿਰ ਅਰਜ਼ ਕਰਾਂਗਾ, ਦਾਨ ਦਾਤੇ ਦੇ ਤਰਸ ਵਿੱਚੋਂ ਨਿਕਲਦਾ ਹੈ। ਬੱਦਲ ਹੈ, ਉਹ ਵੇਂਦਾ ਬੰਜਰ ਧਰਤੀ ਹੈ, ਬੱਦਲ ਵੇਂਦਾ ਕੂੜੇ ਦਾ ਢੇਰ ਲੱਗਾ ਹੈ, ਬੱਦਲ ਨਹੀਂ ਕੁਛ ਵੇਖਦਾ, ਉਹ ਨਰੋਲ ਵੰਡਦਾ ਹੀ ਵੰਡਦਾ ਹੈ। ਸੱਚ ਇਹ ਬੱਦਲ ਦੀ ਉਦਾਹਰਨ ਸਿਰਫ ਲਈਏ, ਦਾਤਾ ਤਾਂ ਬੱਦਲ ਦੀ ਤਲਾ ਹੈ, ਬੰਜਰ ਹਿਰਦਿਆਂ ਨੂੰ ਵੀ ਦਾਤਾ ਦੇਈ ਜਾਂਦਾ ਹੈ ਤੇ ਸੱਚੀ ਮੁੱਚੀ ਭਾਵਨਾ ਵਾਲਿਆਂ ਨੂੰ ਵੀ ਦੇਈ ਜਾਂਦਾ ਹੈ। ਉਹਦਾ ਸੁਭਾਅ ਦੇਣਾ ਹੈ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ, ਦੀਨਨ ਕੀ ਪ੍ਰਤਪਾਲ ਕਰੈ ਨਿਤ ਸੰਤ ਉਬਾਰ ਗਨੀ ਮਨ ਗਾਰੈ, ਪਸ ਪਸ਼ੂ ਨਗ ਨਾਗ ਨਿਰਾਦਬ ਸਰਬ ਸਮੈ ਸਭ ਕੋ ਪ੍ਰਤਪਾਰੈ। ਪਹਾੜਾਂ ਨੂੰ ਦਿੰਦਾ, ਸੱਪਾਂ ਨੂੰ ਦਿੰਦਾ, ਜ਼ਹਿਰੀਲੇ ਕੀੜਿਆਂ ਨੂੰ ਦਾਤਾਂ ਦਿੰਦਾ। ਮਹਾਰਾਜ ਕਹਿੰਦੇ ਸਰਬ ਸਮੈ, ਸਾਰੇ ਸਮਿਆਂ 'ਚ ਸਾਰਿਆਂ ਨੂੰ ਪਾਲਦਾ ਹੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ ਕਲ ਕੇ ਨਹੀਂ ਕਰਮ ਵਿਚਾਰੈ। ਪਾਣੀ ਵਿੱਚ ਦਿੰਦਾ, ਪਹਾੜਾਂ ਵੀ ਦਿੰਦਾ, ਆਕਾਸ਼ ਵੀ ਦਿੰਦਾ। ਅੱਗੇ ਮਹਾਰਾਜ ਕਹਿੰਦੇ ਦੀਨ ਦਿਆਲ ਦਇਆ ਨਿਧ, ਦਇਆ ਦਾ ਖਜ਼ਾਨਾ ਹੈ, ਬੜਾ ਕਿਰਪਾਲੂ ਹੈ। ਦੀਨ ਦਿਆਲ ਦਇਆ ਨਿਧ। ਅਗਲੇ ਬਚਨ ਨੇ ਦੋਖਨ ਦੇਖਤ ਹੈ, ਦਸ਼ਮੇਸ਼ ਜੀ ਦੀ ਬਾਣੀ ਹੈ ਜੀ ਇਹ। ਦੋਖਨ ਦੇਖਤ ਹੈ। ਆਪਾਂ ਕਿੰਨਾ ਕੁ ਲੁਕਾ ਲਾਂਗੇ ਜੀ? ਮੈਂ ਆਪਣੇ ਬੱਚਿਆਂ ਤੋਂ ਲੁਕਾ ਲੂੰਗਾ, ਪਤੀ ਪਤਨੀ ਤੋਂ ਲੁਕਾ ਲੇਗੀ, ਪਤੀ ਪਤਨੀ ਤੋਂ ਲੁਕਾ ਲੇਗਾ, ਮੈਂ ਸਪਾ ਸਮਾਜ ਵਿੱਚ ਆਪਣੇ ਪਾਪਾਂ ਨੂੰ ਲੁਕਾ ਲਾਂਗਾ। ਪਰ ਚੇਤੇ ਰੱਖਿਓ, ਰੱਬ ਦਾ ਇਹੋ ਜਿਹੀ ਐਕਸਰਾ ਮਸ਼ੀਨ ਹੈ ਨਾ, ਉਹਦੇ ਵਿੱਚ ਤਾਂ ਸਾਡੇ ਮੰਦੇ ਖਿਆਲ ਵੀ ਆ ਜਾਂਦੇ ਆ। ਮਹਾਰਾਜ ਕਹਿੰਦੇ ਆ ਇਹ ਇਹ ਕੋਈ ਸੱਚੀ ਤੁਹਾਨੂੰ ਦੱਸਾਂ, ਕੋਈ ਬੰਦਾ ਕਿਸੇ ਦੇ ਗੁਨਾਹ ਦੇਖ ਕੇ ਦਿੰਦਾ ਜੀ? ਨਹੀਂ ਦਿੰਦੇ। ਪਰ ਉਸ ਦੀ ਕਰੁਣਾ ਹੈ, ਦੀਨ ਦਿਆਲ ਦਇਆ ਨਿਧ ਦੋਖਨ ਦੇਖਤ ਹੈ। ਬੰਦੇ ਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਇਹ ਕਪਟ ਕਰਦਾ, ਕਹਿੰਦਾ ਇਹਨੂੰ ਵੜਨ ਨਾ ਦਿਆ ਜੇ। ਕਹਿੰਦੇ ਉਹਨੂੰ ਪਤਾ ਵੀ ਇਹ ਬੇਈਮਾਨ ਬੰਦਾ ਰੋਜ਼ ਕਪਟ ਕਰਦਾ, ਪਰ ਦੇਤ ਨਾ ਹਾਰੈ, ਕਿਉਂਕਿ ਉਹ ਇਸ ਕਰਕੇ ਦੇਣ ਲੱਗਿਆ ਬੰਦ ਨਹੀਂ ਕਰਦਾ, ਉਹਦਾ ਸੁਭਾਅ ਬਦਲ ਜਾਏਗਾ। ਮਹਾਰਾਜ ਸ਼ਬਦ ਵਰਤ ਰਿਹਾ ਕਿ ਦਾਨ ਦੇਤ ਪ੍ਰਭ ਪੂਰਨ ਹੈ, ਸਭ ਨੂੰ ਦਾਨ ਦਿੰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ, ਚਲੋ ਮੇਰਾ ਚਿੱਤ ਕਰਦਾ ਮਹਾਰਾਜ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜ਼ਫਰਨਾਮਾ ਲਿਖਦੇ ਆ।
ਅਕਸਰ ਮੈਂ ਕਹਿਣਾ ਅਰਬੀ ਵਿੱਚ ਤੇ ਫਾਰਸੀ ਵਿੱਚ ਹੈ ਜੀ। ਹਾਂਜੀ, ਪਹਿਲੇ ਜਿਹੜੇ ਬਾਰਾਂ ਸ਼ੇਰ ਨੇ ਉਹ ਅਕਾਲ ਪੁਰਖ ਦੀ ਵੈਸੇ ਸਿਫਤ ਹੈ। ਤੇ ਮੈਂ ਇੱਕ ਵਾਰ ਅਰਜ਼ ਕੀਤੀ ਸੀ ਜੀ, ਅਸੀਂ ਭਾਵੇਂ ਕਹਿੰਦੇ ਹਾਂ ਜੀ ਜਿੱਤ ਦੀ ਚਿੱਠੀ, ਸਾਡੇ ਇੱਕ ਵਿਦਵਾਨ ਕਹਿੰਦਾ ਹੁੰਦਾ ਸੀ ਇਹਨੂੰ ਜਿੱਤ ਦਾ ਐਲਾਨਨਾਮਾ ਕਹੋ, ਕੱਲੀ ਚਿੱਠੀ ਨਹੀਂ, ਮੈਂ ਜਿੱਤ ਗਿਆ ਹਾਂ। ਕੋਈ ਦੱਸੋ ਇਹੋ ਜਿਹਾ ਪੈਗੰਬਰ ਹੈ ਜੀ? ਮੋਹ ਨੇ ਤਾਂ ਸਭ ਨੂੰ ਫਸਾਇਆ ਪਿਆ। ਉਹ ਪਹਿਲੇ ਸ਼ੇਰ ਬੜੇ, ਦੋ ਸ਼ੇਰ ਮੈਂ ਅਕਸਰ ਕਹਿਣਾ ਹੁੰਨਾ ਕਿ ਚਿੱਠੀ ਔਰੰਗਜ਼ੇਬ ਨੂੰ ਲਿਖੀ ਜਾ ਰਹੀ ਹੈ। ਨਾ ਕਤਰਾ ਮਰਾ ਇਤਬਾਰੇ ਬਰੋਸਤ ਕੇ ਬਖਸ਼ੀ ਵਾ ਦੀਵਾ ਹਮਾ ਕਿਜ਼ਬ ਗੋਸ਼ਤ। ਮਹਾਰਾਜ ਇਹ ਤੋਂ ਸ਼ੁਰੂ ਕਰ ਦਿਆ, ਤੇਰੀ ਕਸਮ ਤੇ ਕੋਈ ਭਰੋਸਾ ਨਹੀਂ, ਕਤਰਾ ਰਤੀ ਜਿੰਨਾ ਨੇ। ਪਰ ਪਹਿਲੇ ਸ਼ੇਰ ਵਿੱਚ ਕਹਿੰਦੇ ਨੇ ਕਮਾਲ ਏ ਕਰਾਮਾਤ ਕਾਇਮ ਕਰੀਮ। ਪਿਛਲੇ ਸਾਲਾਂ ਚ ਜਦੋਂ ਜਦੋਂ ਜਾਪ ਸਾਹਿਬ ਦੀ ਆਪਾਂ ਕਥਾ ਕੀਤੀ ਇਹ ਇੱਥੇ ਸਥਾਨ ਤੇ, ਉਦੋਂ ਮੈਂ ਅਰਜ਼ ਕੀਤੀ ਗੁਰੂ ਗੋਬਿੰਦ ਸਿੰਘ ਜੀ ਦੀ ਨਾ ਤੀਰ ਦਾ ਕੋਈ ਮੁਕਾਬਲਾ ਹੈ, ਨਾ ਉਹਨਾਂ ਦੇ ਬੰਦੂਕ ਦੇ ਨਿਸ਼ਾਨੇ ਦਾ ਕੋਈ ਮੁਕਾਬਲਾ ਹੈ। ਤੇ ਚੇਤੇ ਰੱਖਿਓ ਗੁਰੂ ਗੋਬਿੰਦ ਸਿੰਘ ਜੀ ਦੀ ਭਾਸ਼ਾ ਤੇ ਉਹਦੀ ਕਲਮ ਦਾ ਵੀ ਕੋਈ ਮੁਕਾਬਲਾ ਨਹੀਂ। ਤੇ ਇਹਨੂੰ ਇਸ ਕਰਕੇ ਨਹੀਂ ਆਪਾਂ ਸਿੱਖਾਂ ਤਾਂ ਕਹਿ ਰਹੇ ਹਾਂ। ਹੁਣ ਦੇਖੋ ਤੁਸੀਂ ਕਦੀ ਮੈਂ ਸ਼ੇਰ ਪੰਜਾਬੀ ਚ ਆਪਾਂ ਇਹਦੇ ਅਰਥ ਕਰਾਂਗੇ। ਕਮਾਲ ਏ ਕਮਾਲੇ ਕਰਾਮਾਤ, ਕਈ ਪਾਠ ਕਰਦੇ ਕਮਾਲੇ, ਕਮਾਲ ਨਹੀਂ ਆਪਾਂ ਕਹਿੰਦੇ, ਕਮਾਲੇ ਕਰਾਮਾਤ ਕਾਇਮ ਕਰੀਮ ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ। ਫਿਰ ਅਰਜ਼ ਕਹੇ ਪੰਜਾਬੀ ਚ ਗੁਰਮੁਖੀ ਜੇ ਕਰਨੇ ਹੋਣ ਸਾਰੇ ਕੱਕੇ ਆ ਗਏ ਨਾ। ਕਮਾਲੇ ਕੱਕਾ, ਕਰਾਮਾਤ ਕੱਕਾ, ਕਾਇਮ ਕੱਕਾ, ਕਰੀਮ ਕੱਕਾ। ਅਗਲੇ ਸ਼ਬਦ ਰਜ਼ਾ, ਵੈਸੇ ਤੇ ਰੇ ਹੋ ਗਿਆ ਨਾ ਫਾਰਸੀ ਦਾ, ਰਜ਼ਾ ਬਖਸ਼ ਰਾਜ਼ਿਕ ਰਿਹਾ ਕੁਨ ਰਹੀਮ। ਦੂਜੀ ਸਤਰ ਵਿੱਚ ਰਜ਼ਾ ਰੇ, ਰਾਜ਼ਾ ਬਖਸ਼ ਰਾਜ਼ਿਕ ਰੇ, ਰਿਹਾ ਕੁਨ ਰੇ, ਰਹੀਮ ਰੇ। ਇਹਦਾ ਮਤਲਬ ਪਹਿਲੀ ਸਤਰ ਵਿੱਚ ਹਰ ਸ਼ਬਦ ਕੱਕੇ ਤੋਂ ਸ਼ੁਰੂ ਕੀਤਾ ਪਹਿਲੇ ਸ਼ੇਰ ਵਿੱਚ, ਇਹ ਪਹਿਲੀ ਸਤਰ 'ਚ, ਤੇ ਦੂਜੀ ਸਤਰ ਵਿੱਚ ਦੂਜੀ ਜਿਹੜੀ ਤੁਕ ਹੈ ਉਹਦੇ ਵਿੱਚ ਹਰ ਲਫ਼ਜ਼ ਕੱਕੇ ਤੋਂ ਬਣਾਇਆ। ਭਾਵਾਂ ਕਿ ਆਪ ਨੂੰ ਪਤਾ ਹੈ ਫਾਰਸੀ ਵਿੱਚ ਕੱਕਾ ਕਾਫ ਤੇ ਖਾਫ ਦੋ ਨੇ ਨਾ ਜੀ। ਇਹ ਜਿਹੜੇ ਉਰਦੂ ਪੜ੍ਹੇ ਆ ਜੀ, ਜੇ ਕੁੱਤਾ ਲਿਖਣਾ ਹੋਵੇ ਕਾਫ ਹੋ ਰਿਹਾ ਹੈ, ਜੇ ਕੈਂਚੀ ਲਿਖਣੀ ਹੋਵੇ ਤੇ ਦੋ ਨੁਕਤਿਆਂ ਵਾਲਾ ਕਾਫ ਲੱਗਦਾ। ਇੱਥੇ ਸਤਿਗੁਰਾਂ ਨੇ ਸ਼ਬਦ ਵਰਤਿਆ, ਲਿਖਿਆ ਔਰੰਗਜ਼ੇਬ ਨੂੰ ਜਾ ਰਿਹਾ ਜ਼ਫਰਨਾਮਾ ਤੇ ਸਿਫਤ ਰੱਬ ਦੀ ਕੀਤੀ ਗਈ। ਕਿਉਂ? ਕਦੀ ਸੋਚਿਆ ਵੀ ਇਹ ਕੋਈ ਅਕਾਲ ਉਸਤਤ ਥੋੜਾ ਲਿਖੀ ਚਿੱਠੀ ਜਾ ਰਹੀ ਹੈ। ਇਹਦੇ ਵਿੱਚ ਬੜੀ ਵੱਡੀ ਚਪੇੜ ਔਰੰਗਜ਼ੇਬ ਦੇ ਮੂੰਹ ਤੇ, ਯਾਦ ਰੱਖਿਓ। ਬਾਦਸ਼ਾਹ ਨੂੰ ਜਦੋਂ ਚਿੱਠੀ ਲਿਖਦੇ ਸਨ ਸ਼ੁਰੂਆਤ ਇੱਥੋਂ ਕਰਦੇ ਸਨ, ਜਹਾਂ ਪਨਾਹ ਹਰ ਦੋ ਆਲਮ ਸ਼ਾਹ, ਰਿਜ਼ਕ ਦਾਤਾ, ਪਰਜਾ ਪਾਲਕ, ਲੋਕ ਈਸ਼, ਇੱਥੋਂ ਤੱਕ ਚਿੱਠੀਆਂ ਨੇ ਦਿੱਲੀ ਵਿੱਚ, ਦਲੀਸਰੋ ਵਾ ਈਸਰੋ, ਜੋ ਦਿੱਲੀ ਕਾ ਮਾਲਕ ਹੈ ਉਹ ਭਗਵਾਨ ਹੈ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਨਾ ਓਏ, ਚੇਤੇ ਰੱਖੀ, ਮੈਂ ਉਸ ਅਕਾਲ ਪੁਰਖ ਅੱਗੇ ਮੱਥਾ ਟੇਕਣਾ ਜਿਹੜਾ ਅਲੌਕਿਕ ਤਾਕਤਾਂ ਦਾ ਸ਼ਿਖਰ ਹੈ। ਕਮਾਲ ਏ ਕਰਾਮਾਤ ਜਿਹੜਾ ਆਪਾਂ ਹੁਣ ਪੜ੍ਹ ਰਹੇ ਹਾਂ, ਕਰਨ ਕਾਰਨ ਸਮਰੱਥ ਹੈ, ਜਿਹਦੀ ਕਰਾਮਾਤ, ਜਿਹਦੀ ਸ਼ਕਤੀ ਅਲੌਕਿਕ ਹੈ, ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਕਮਾਲ ਏ ਕਰਾਮਾਤ ਕਾਇਮ ਸਦਾ ਰਹਿਣ ਵਾਲਾ, ਕਰੀਮ ਜਿਹੜਾ ਬਖਸ਼ਾਂ ਦੇਣ ਵਾਲਾ ਹੈ। ਤੂੰ ਰਿਜ਼ਕ ਦਾਤਾ ਨਹੀਂ, ਰਜ਼ਾ ਬਖਸ਼ ਜਿਹੜਾ ਰਹਿਮਤਾਂ ਬਖਸ਼ ਦਿੰਦਾ ਹੈ, ਰਾਜ਼ਿਕ ਜਿਹੜਾ ਰਿਜ਼ਕ ਦੇਣ ਵਾਲਾ ਹੈ, ਰਿਹਾ ਕੁਨ ਜਿਹੜਾ ਪੈਰਾਂ 'ਚ ਪਏ ਹੋਏ ਸੰਗਲਾਂ ਨੂੰ ਕੱਟ ਕੇ ਰਿਹਾਈਆਂ ਦਿੰਦਾ ਹੈ, ਰਹੀਮ ਜਿਹੜਾ ਬੜਾ ਰਹਿਮ ਦਿਲ ਏ, ਪੱਥਰ ਦਿਲ ਨਹੀਂ, ਜਿਹੜਾ ਪਾਪੀਆਂ ਦੀ ਪਰਵਰਿਸ਼ ਕਰੀ ਜਾਂਦਾ ਹੈ। ਅਗਲਾ ਸ਼ੇਰ ਹੈ ਅਮਾ ਬਖਸ਼। ਇੱਕ ਜ਼ਫਰਨਾਮੇ ਸ਼ਬਦ ਹੁੰਦਾ ਈਮਾ, ਇੱਕ ਹੁੰਦਾ ਅਮਾ। ਈਮਾਨ ਦਾ ਅਰਥ ਹੁੰਦਾ ਧਰਮ, ਨਾ ਈਮਾ ਪ੍ਰਸਤੀ ਗੁਰੂ ਸਾਹਿਬ ਨੂੰ ਕਹਿੰਦੇ ਨੇ, ਨਾ ਉਸਾਏ ਦੀਨ। ਈਮਾ ਈਮਾਨ ਜਿਹਨੂੰ ਆਪਾਂ ਧਰਮ ਕਹਿੰਦੇ। ਇੱਥੇ ਵੀ ਅਮਾ ਜੇ ਗੁਰਮੁਖੀ ਚ ਲਿਖਣਾ ਹੋਵੇ, ਐੜਾ ਮੰਮਾ ਕੰਨਾ ਤੇ ਬਿੰਦੀ ਅਮਾ, ਇਹ ਹੋ ਇਹਦਾ ਅਰਥ ਹੈ ਬਾਂਹ ਪਕੜਨ ਵਾਲਾ। ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ, ਤੂੰ ਆਪਣੀ ਸ਼ਰਨ ਵਿੱਚ ਰੱਖਣ ਵਾਲਾ ਹੈ, ਤੂੰ ਡਿੱਗਿਆਂ ਦੀਆਂ ਬਾਹਾਂ ਪਕੜਨ ਵਾਲਾ ਹੈ। ਅਮਾ ਬਖਸ਼ ਬਖਸ਼ੰਦਾ ਉਹ ਦਸਤਗੀਰ, ਖਤਾ ਬਖਸ਼, ਤੁਸੀਂ ਗੁਨਾਹ ਬਖਸ਼ ਦਿੰਦੇ ਹੋ। ਰੋਜ਼ੀ ਦੇਖੋ, ਤੁਸੀਂ ਰਿਜ਼ਕ ਦੇਣ ਵਾਲੇ ਹੋ, ਕਿਉਂਕਿ ਦਾਨ ਦੇਤ ਪ੍ਰਭ ਪੂਰਨ ਹੈ। ਖਤਾ ਬਖਸ਼ ਰੋਜ਼ੀ ਦੇਖੋ ਦਿਲ ਪਜ਼ੀਰ, ਤੁਸੀਂ ਕਪਟ ਕਰਕੇ ਨਹੀਂ, ਬੰਦੇ ਨੂੰ ਦਿਲੋਂ ਪਿਆਰ ਕਰਦੇ ਹੋ। ਮੈਂ ਸਿਰਫ ਆਪ ਨੂੰ ਇੱਕ ਆਓ ਗੁਰੂ ਅਮਰਦਾਸ ਜੀ ਦੇ ਥੋੜੇ ਦਰਸ਼ਨ ਕਰ ਲਈਏ, ਮਹਾਰਾਜ ਕਿੰਨੀ ਬਖਸ਼ਿਸ਼ ਕਰਦੇ ਆ। ਮੈਂ ਪਿਛਲੇ ਪਹਿਲੇ ਦਿਨ ਜਿਸ ਦਿਨ ਕਥਾ ਸ਼ੁਰੂ ਕੀਤੀ ਸੀ, ਰਾਮਕਲੀ ਸੱਦ ਦੇ ਅਰਥ ਕੀਤੇ, ਤੇ ਸਤਿਗੁਰੂ ਨੂੰ ਪੰਡਿਤ ਦੁਰਗੋ ਦਾ ਜ਼ਿਕਰ ਆਪਾਂ ਬੜੀ ਵੀ ਕਰਦੇ ਹਾਂ। ਜਦੋਂ ਮਹਾਰਾਜ ਤੀਰਥਾਂ ਤੇ ਗਏ ਤੇ ਮੈਂ ਉਸ ਦਿਨ ਕਿਹਾ ਸੀ, ਗੁਰੂ ਅਮਰਦਾਸ ਜੀ ਦੇ ਜੀਵਨ ਦੀ ਜੇ ਕਥਾ ਕਰਨੀ ਹੋਵੇ ਤੇ ਇਹਦੇ ਚਾਰ ਪੜਾਅ ਬਣਾਏ ਜਾ ਸਕਦੇ ਆ। ਇੱਕ ਤਾਂ ਬਚਪਨ ਜਨਮ ਤੋਂ ਲੈ ਕੇ ਚਾਲੀ ਸਾਲ, ਦੂਜੇ ਚਾਲੀ ਸਾਲ ਤੋਂ ਬਾਅਦ ਵੀਹ ਸਾਲ, ਵੀਹ ਉਸ ਤੋਂ ਬਾਅਦ ਫਿਰ ਬਾਰਾਂ ਸਾਲ, ਬਾਰਾਂ ਸਾਲ ਤੋਂ ਬਾਅਦ ਬਾਈ ਸਾਲ। ਬਸ ਇਸ ਤਰ੍ਹਾਂ ਵਿਆਖਿਆ ਹੋ ਸਕਦੀ, ਬੜੀ ਸੌਖੀ। ਪਹਿਲਾਂ ਮੈਂ ਅਰਜ਼ ਕੀਤੀ, ਜਨਮ ਤੋਂ ਲੈ ਕੇ ਚਾਲੀ ਸਾਲ ਖੇਤੀਬਾੜੀ ਕੀਤੀ ਘਰ ਜੀ, ਪਿੰਡ ਬਾਸਰ ਕੇ ਗਿੱਲਾ, ਵਣਜ ਵਿਹਾਰ ਵਪਾਰ ਥੋੜਾ ਚੱਲਦਾ ਸੀ। ਚਾਲੀ ਸਾਲ ਘਰ ਗ੍ਰਹਿਸਤੀ ਵਿੱਚ ਬਤੀਤ ਹੋਏ। ਚਾਲੀ ਤੋਂ ਲੈ ਕੇ ਸੱਠ ਤੱਕ ਵੀਹ ਸਾਲ ਮਹਾਰਾਜ ਨੇ ਤੀਰਥ ਯਾਤਰਾ ਕੀਤੀ। ਛੇ ਮਹੀਨੇ ਘਰ ਰਹਿੰਦੇ ਸਨ, ਛੇ ਮਹੀਨੇ ਪੈਦਲ ਗੰਗਾ ਇਸ਼ਨਾਨ ਕਰਨ ਜਾਂਦੇ ਸਨ। ਵੀਹ ਸਾਲ ਇਹ ਨਿਕਲ ਗਏ, ਸੱਠ ਹੋ ਗਏ। ਹੁਣ ਸੱਠ ਤੋਂ ਬਾਅਦ ਬਾਰਾਂ ਆਏ, ਜਿਹੜੀ ਸੱਚੀ ਤੁਹਾਨੂੰ ਦੱਸਾਂ ਬਿਖਮ ਕਾਲ ਕਾਲੀ।
ਜਿਹਨੂੰ ਗੁਰੂ ਘਰ ਦੇ ਰਬਾਬੀਆਂ ਨੇ ਕਿਹਾ ਕਿ ਗੁਰੂ ਅਮਰਦਾਸ ਜੀ ਇੰਨੀ ਸੇਵਾ ਕੀਤੀ, ਉਮਰ ਬਹੱਤਰ ਸਾਲ ਦੀ ਹੋ ਗਈ ਤੇ ਅਡੋਲਤਾ ਇਸ ਤਰ੍ਹਾਂ ਹੈ ਕਿ ਜਿਵੇਂ ਇੰਨਾ ਤੂਫਾਨ ਝੱਖੜ ਆਵੇ, ਮੀਂਹ ਪਏ, ਰੁੱਖ ਟੁੱਟ ਜਾਣ, ਜੜ੍ਹਾਂ ਤੋਂ ਪੱਟੇ ਜਾਣ, ਘਰਾਂ ਦੀਆਂ ਛੱਤਾਂ ਉੱਡ ਜਾਣ, ਪਰ ਪਹਾੜ ਤੂਫਾਨ ਕਦੀ ਉਡਾ ਨਹੀਂ ਸਕਦਾ। ਹਰ ਚੀਜ਼ ਉਡਾ ਗਈ, ਪਰ ਬਾਰਾਂ ਸਾਲਾਂ ਵਿੱਚ ਗੁਰੂ ਅਮਰਦਾਸ ਪਹਾੜ ਦੀ ਤਰ੍ਹਾਂ ਤੈਨੂੰ ਕੋਈ ਵੀ ਡੁਲਾ ਨਹੀਂ ਸਕਿਆ। ਝੱਖੜ ਵਾਓ ਨਾ ਡੋਲਈ ਕਾ, ਕਿੱਡੀ ਸੋਹਣੀ ਉਦਾਹਰਨ ਦਿੱਤੀ, ਰੁੱਖ ਨਾਲ ਤੁਲਨਾ ਨਹੀਂ ਦਿੱਤੀ, ਕਿਉਂਕਿ ਝੱਖੜਾਂ ਵਿੱਚ ਰੁੱਖ ਪੱਟੇ ਜਾਂਦੇ ਆ, ਪਹਾੜ ਨੂੰ ਕਿਹੜਾ ਪੱਟੂਗਾ। ਝੱਖੜ ਵਾਓ ਨਾ ਡੋਲੀ ਪਰਬਤ ਮੇਰਾਨ, ਜਾਣੈ ਬਿਰਥਾ ਜੀ ਕੀ ਜਾਣੀ ਕੋ ਜਾਣ, ਕਿਆ ਸਾਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁਘੜ ਸੁਜਾਨ। ਮੇਰੀ ਬੇਨਤੀ ਹੈ ਜੀ, ਮਹਾਰਾਜ ਜੀ ਨੇ ਬਾਰਾਂ ਸਾਲ ਗਾਗਰ, ਬਹੱਤਰ ਸਾਲ ਤੋਂ ਬਾਅਦ ਚੁਰਾਨਵੇਂ ਸਾਲ ਤੁਸੀਂ ਲੈ ਲਓ, ਕਿਉਂਕਿ ਸੱਜਣ ਸੌ ਤੋਂ ਵੱਧ ਉਮਰ ਦੱਸਦੇ ਆ, ਜੋ ਵਿਦਵਾਨਾਂ ਨੇ ਅੰਕੜੇ ਕੱਢੇ ਆ। ਉਹ ਬਾਈ ਸਾਲ ਗੁਰਿਆਈ ਤੇ ਬਿਰਾਜਮਾਨ। ਚਾਰ ਹਿੱਸਿਆਂ 'ਚ ਮਹਾਰਾਜ ਦੇ ਜੀਵਨ ਦੀ ਵਿਆਖਿਆ ਹੁੰਦੀ। ਇੱਕ ਤਾਂ ਵੀਹ ਸਾਲ ਉਹ ਜਿਹੜੇ ਤੀਰਥ ਗਏ, ਇੱਕ ਫਿਰ ਮਹਾਰਾਜ ਦੁਬਾਰਾ ਫਿਰ ਤੀਰਥ ਤੇ ਗਏ। ਉਹ ਕਿਤੇ ਸਮਾਂ ਬਣਿਆ ਨਾ, ਤੁਖਾਰੀ ਰਾਗ 'ਚ ਮੈਂ ਇਹਨੂੰ ਕਹਿਣਾ ਹੁੰਦਾ, ਇਹ ਗੁਰੂ ਰਾਮਦਾਸ ਜੀ ਦਾ ਸਫਰਨਾਮਾ ਹੈ। ਤੀਰਥ ਉਦਮ ਸਤਿਗੁਰੂ ਕੀਆ, ਇਹ ਗੁਰੂ ਅਮਰਦਾਸ ਗੁਰੂ ਰਾਮਦਾਸ ਨਾਲ ਨੇ ਜੀ ਉੱਥੇ। ਤੀਰਥ ਉਦਮ ਸਤਿਗੁਰੂ ਕੀਆ ਸਭ ਲੋਕ ਉਧੜ ਅਰਥਾ। ਤੇ ਉਸ ਵਕਤ ਕੀ ਹੋਇਆ, ਅਕਬਰ ਬਾਦਸ਼ਾਹ ਨੂੰ ਕਿਹਾ ਸੀ ਕਿ ਜਿਹੜਾ ਹਿੰਦੂਆਂ ਉੱਤੇ ਟੈਕਸ ਲਾਇਆ ਇਹ ਬੰਦ ਕਰ ਦੇ ਤੀਰਥ ਨੂੰ, ਜਿਹਨੂੰ ਜਜੀਆ ਕਹਿੰਦੇ ਸਨ ਜੀ, ਤੀਰਥ ਤੇ ਟੈਕਸ ਲੱਗਦਾ ਸੀ। ਮੈਂ ਇੱਕ ਵਾਰ ਕਿਹਾ ਸੀ ਰਾਜ ਦੀ ਤਾਕਤ ਹੁੰਦੀ ਹੈ ਜੀ। ਕਦੀ ਮੁਗਲਾਂ ਦਾ ਰਾਜ ਸੀ ਤੇ ਗਾਂ ਨੂੰ ਪਾਰ ਕਰਨ ਦਾ ਟੈਕਸ ਲੱਗਦਾ ਸੀ, ਅੱਜ ਉਹਨਾਂ ਦਾ ਰਾਜ ਸਾਡੇ ਬਿੱਲਾਂ ਵਿੱਚ ਗਊ ਨੂੰ ਪਾਲਣ ਦਾ ਟੈਕਸ ਲੱਗਦਾ ਹੈ। ਪੰਜਾਬ ਜਿਹੜੇ ਬਿਜਲੀ ਬਿੱਲ ਆਉਂਦੇ ਨੇ, ਕਊ ਟੈਕਸ ਲੱਗਾ ਹੋਣਾ, ਤੁਹਾਨੂੰ ਪਤਾ ਹੋਣਾ, ਲੱਗਾ ਹੈ ਨਾ ਜੀ। ਤੇ ਜਦੋਂ ਉਹ ਮੈਂ ਵੇਖਣਾ ਤੇ ਫਿਰ ਮੈਨੂੰ ਆਸਾ ਦੀ ਵਾਰ ਚੇਤੇ ਆਉਂਦੀ ਹੈ, ਗਊ ਬ੍ਰਾਹਮਣ ਕੋ ਕਰ ਲਾਵੋ, ਬਾਹਮਣ ਨੂੰ ਲੱਗਾ, ਗਾਂ ਨੂੰ ਵੀ ਟੈਕਸ ਲੱਗਾ। ਅਗਲਿਆਂ ਦੀ ਤਾਕਤ ਸੀ ਜੀ। ਜਿਸ ਕਾ ਰਾਜ ਤਿਸੀ ਕਾ ਸੁਪਨਾ, ਗਊ ਬ੍ਰਾਹਮਣ ਕੋ ਕਰ ਲਾਵੋ ਗੋਬਰ ਤਰ ਨਾ ਜਾਈ। ਮਹਾਰਾਜ ਨੇ ਕਿਹਾ ਜਜੀਆ ਟੈਕਸ ਹਟਾ ਦਿਓ। ਗੁਰੂ ਰਾਮਦਾਸ ਕਹਿੰਦੇ ਨੇ ਜਿਹੜੇ ਟੈਕਸ ਲਾਣ ਵਾਲੇ ਬੋਲਕਾਂ ਲੈ ਕੇ ਬੈਠੇ, ਬੋਲਕ ਸ਼ਬਦ ਵਰਤਿਆ ਨਾ ਉੱਥੇ, ਗੋਲਕਾਂ ਸਨ ਜਿਹੜੀਆਂ, ਜਿੰਨੇ ਟੈਕਸ ਵਾਲੇ ਬੈਠੇ ਸਨ ਸਾਰੇ ਘਾਟ ਤੋਂ ਉਡਾ ਦਿੱਤੇ। ਲੋਕਾਂ ਨੇ ਕਿਹਾ ਗੁਰੂ ਅਮਰਦਾਸ ਦੇ ਪਿੱਛੇ ਚੱਲੋ, ਇਹਨਾਂ ਦੇ ਪਿੱਛੇ ਟੈਕਸ ਨਹੀਂ ਲੱਗਦਾ। ਗੁਰੂ ਰਾਮਦਾਸ ਕਹਿੰਦੇ ਕੱਲਾ ਤੀਰਥਾਂ ਦਾ ਨਹੀਂ, ਗੁਰੂ ਅਮਰਦਾਸ ਪਿੱਛੇ ਚੱਲੋ ਤੇ ਜਮਦੂਤ ਦਾ ਟੈਕਸ ਵੀ ਨਹੀਂ ਲੱਗਦਾ। ਮਹਾਰਾਜ ਚਲੇ ਗਏ, ਸੰਗਤ ਬਹੁਤ ਸੀ ਜੀ, ਭੀੜ ਬਹੁਤ ਇਕੱਠੀ ਹੋਈ। ਤੇ ਮਹਾਰਾਜ ਉਥੇ ਪੰਡਿਤ ਦੁਰਗੋ, ਜਿਹਨੇ ਮਹਾਰਾਜ ਨੂੰ ਕਿਹਾ ਸੀ ਪਦਮ ਹੈ ਤੁਹਾਡੇ ਚਰਨਾਂ 'ਚ, ਤੇ ਇਹਨੂੰ ਗੁਰੂ ਗ੍ਰੰਥ ਸਾਹਿਬ ਨੇ ਵੀ ਮੰਨਿਆ, ਇਤਿਹਾਸ ਨੇ ਮੰਨਿਆ, ਐਵੇਂ ਖੰਡਨ ਨਾ ਕਰ ਦਿਆ ਕਰੀਏ। ਅੱਧਿਓਂ ਜ਼ਿਆਦੇ ਬੰਦੇ ਮੈਨੂੰ ਬਖਸ਼ ਦਿਆ ਜੇ ਜਿਨ੍ਹਾਂ ਨੇ ਕਦੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਨਹੀਂ ਨਾ ਕੀਤਾ, ਉਹ ਸਿਰ ਅੜਾਉਣਾ ਸ਼ੁਰੂ ਕਰ ਦਿੰਦੇ ਨੇ। ਮੈਂ ਉਸ ਦਿਨ ਕਥਾ ਕੀਤੀ ਜੀ ਇੱਥੇ, ਮੈਂ ਚਲੋ ਬੱਚੇ ਨੂੰ ਵਿਚਾਰੇ ਨੂੰ ਪਤਾ ਨਹੀਂ ਸੀ, ਜਿਹੜੀ ਸਾਦੀ ਕਥਾ ਨਹੀਂ ਕੀਤੀ ਜਗਦਾਤਾ ਸੋਏ, ਉਹ ਤੇ ਹਿਸਟਰੀ ਆਉਂਦੀ। ਉਹ ਮੈਨੂੰ ਬੜੇ ਬੜੇ ਪਿਆਰ ਨਾਲ ਤਰਕ ਨਹੀਂ ਕੀਤਾ, ਕਹਿੰਦਾ ਬਾਬਾ ਜੀ ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ। ਆਪਾਂ ਦੋ ਘੰਟੇ ਕਥਾ ਕੀਤੀ, ਇਹਦਾ ਮਤਲਬ ਆਪਾਂ ਪਾਠ ਨਹੀਂ ਕਰਦੇ। ਕੀ ਗੁਰੂ ਗ੍ਰੰਥ ਸਾਹਿਬ ਰੁਮਾਲਿਆਂ 'ਚ ਲਪੇਟਣ ਵਾਸਤੇ ਹੈ? ਗੁਰੂ ਗ੍ਰੰਥ ਸਾਹਿਬ ਵਿਆਹਾਂ 'ਚ ਲੈ ਜਾਓ। ਹੁਣ ਅੱਜ ਕੱਲ੍ਹ ਤੇ ਇੱਥੇ ਬੜਾ ਚੱਲਿਆ ਸਟੇਟਸ ਨਾਲ ਵਿਆਹਾਂ 'ਚ, ਇਹ ਫਾਰਮ ਹਾਊਸਾਂ ਤੇ ਲੈ ਜਾਂਦੇ ਆ, ਬੀਚ ਦੇ ਕੰਢਿਆਂ ਤੇ ਲੈ ਜਾਂਦੇ ਆ। ਮੈਂ ਇੱਕ ਤੁਹਾਨੂੰ ਬੇਨਤੀ ਕਰਾਂ, ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਹੋਇਆ, ਜੇ ਨਾ ਵੀ ਹੁਕਮਨਾਮਾ ਆਇਆ ਹੋਵੇ, ਜਿਸ ਸਟੇਜ ਤੇ ਮੈਨੂੰ ਭਾਈ ਸਾਹਿਬ ਕੱਲ੍ਹ ਦੱਸ ਰਹੇ ਸਨ, ਜਿਸ ਸਟੇਜ ਤੇ ਰਾਤ ਨੂੰ ਦਾਰੂ ਚੱਲਦਾ ਹੈ, ਉੱਥੇ ਸਵੇਰੇ ਚਾਦਰਾਂ ਵਿਛਾ ਕੇ ਪ੍ਰਕਾਸ਼ ਕਰ ਦਿੰਦੇ ਆ। ਚਲੋ ਤੁਸੀਂ ਹੰਕਾਰ 'ਚ ਚਾਰ ਪੈਸੇ ਨੇ ਜੀ, ਅਸੀਂ ਕਿਸੇ ਦੀ ਪਰਵਾਹ ਨਹੀਂ ਕਰਦੇ, ਜਥੇਦਾਰ ਦੀ ਨਹੀਂ ਕਰਦੇ, ਅਸੀਂ ਗ੍ਰੰਥੀ ਦੀ ਨਹੀਂ ਕਰਦੇ, ਪਰ ਚੇਤੇ ਰੱਖਿਓ ਮੌਤ ਦੀ ਪਰਵਾਹ ਤੇ ਕਰਨੀ ਪੈਣੀ ਹੈ। ਇੱਕ ਦਿਨ ਮਰਨਾ ਨਹੀਂ, ਉੱਥੇ ਨਹੀਂ ਜਾਣਾ ਪੈਸਾ, ਉੱਥੇ ਕਿਸੇ ਨੇ ਪੁੱਛਣਾ ਇਹ ਕੈਨੇਡੀਅਨ ਸਿਟੀਜ਼ਨ ਥਾ, ਉੱਥੇ ਕਿਸੇ ਨੇ ਪੁੱਛਣਾ ਸਰਦਾਰ ਜੀ ਦਾ ਕਿੰਨਾ ਵੱਡਾ ਬਿਜ਼ਨਸ ਸੀ। ਮੈਂ ਕੱਲ੍ਹ ਵੀ ਕਿਹਾ, ਅੱਗੇ ਜਾਤ ਨਾ ਜੋਰਖ ਹੈ, ਅੱਗੇ ਜੀਓ ਨਵੇਂ, ਉਹ ਤਾਂ ਹੁਣ ਨਵੇਂ ਨੇ। ਮਹਾਰਾਜ ਇਹ ਦੁਰਗੋ ਪੰਡਤ ਨੇ ਪਹਿਚਾਨ ਲਿਆ ਜੀ। ਤੇ ਸਤਿਗੁਰੂ ਗੁਰੂ ਅਮਰਦਾਸ ਤੁਹਾਨੂੰ ਪਤਾ ਹੋਣਾ ਕੱਦ ਕਰਕੇ ਥੋੜੇ ਜਿਹੇ ਮਧਰੇ ਸਨ ਮਹਾਰਾਜ ਜੀ ਨਾ, ਪਹਿਚਾਨ ਲਿਆ ਮਹਾਰਾਜ ਜੀ ਨੂੰ। ਤੇ ਪਹਿਲਾਂ ਦੂਰੋਂ ਦੇਖਿਆ, ਮਨ ਨੇ ਕਿਹਾ ਇਹ ਉਹੀ ਨੇ ਜਿਨ੍ਹਾਂ ਬਾਰੇ ਮੈਂ ਕਿਹਾ ਸੀ, ਨੇੜੇ ਹੋ ਗਿਆ ਤੇ ਮਹਾਰਾਜ ਜੀ ਨੂੰ ਕਹਿੰਦਾ ਮੈਨੂੰ ਪਹਿਚਾਨ ਲਿਆ? ਸਤਿਗੁਰੂ ਕਹਿੰਦੇ ਤੂੰ ਪਹਿਚਾਨ ਲਿਆ? ਕਹਿੰਦਾ ਜੀ ਹਾਂ। ਸਤਿਗੁਰੂ ਕਹਿੰਦੇ ਨੇ ਉਸ ਦਿਨ ਸਿਰਫ ਇੱਕ ਪੋਟਲੀ ਸੀ ਮੇਰੇ ਕੋਲ ਪੈਸਿਆਂ ਦੀ, ਅੱਜ ਨਾ ਗੁਰੂ ਨਾਨਕ ਸਾਹਿਬ ਨੇ ਰੂਹਾਨੀਅਤ ਦੇ ਖਜ਼ਾਨੇ ਦੀ ਕੁੰਜੀ ਦੇ ਦਿੱਤੀ। ਬੋਲ ਪੈਸਾ ਚਾਹੀਦਾ ਹੈ ਕਿ ਮੁਕਤੀ ਚਾਹੀਦੀ ਹੈ ਜਨਮ ਮਰਨ ਦੇ ਬੰਧਨ ਤੋਂ? ਉਹ ਵਿਚਾਰਾ ਸੋਚੀ ਪੈ ਗਿਆ। ਉਹਨੇ ਜਿਹੜੇ ਸ਼ਬਦ ਕਿਹਾ, ਕਹਿੰਦਾ ਗੁਰੂ ਅਮਰਦਾਸ ਜੀ ਮੈਨੂੰ ਮੰਗਣਾ ਭੁੱਲ ਗਿਆ, ਜੇ ਮੈਂ ਤੁਹਾਡੇ ਤੋਂ ਨਾਮ ਮੰਗਣਾ ਤੇ ਪੈਸੇ ਤੋਂ ਬਿਨਾਂ ਦੁਨੀਆ ਨਹੀਂ ਟਿਕਣ ਦਿੰਦੀ, ਨਹੀਂ ਜੇ ਟਿਕਣ ਦਿੰਦੀ ਯਾਦ ਰੱਖਿਓ। ਤੇ ਪੈਸਾ ਮਿਲ ਜਾਏ ਨਾਮ ਨਾ ਮਿਲੇ, ਨਾਮ ਤੋਂ ਬਿਨਾਂ ਜਮਦੂਤ ਨੇ ਗਲ 'ਚ ਫਾਹੀ ਪਾ ਲੈਣੀ, ਮੈਨੂੰ ਨੂੰ ਪਤਾ ਹੀ ਨਹੀਂ ਲੱਗਦਾ ਮੰਗਾਂ ਕੀ। ਧੰਨ ਗੁਰੂ ਅਮਰਦਾਸ ਨੇ ਕਿਹਾ ਉੱਠ, ਇਸ ਘਰ 'ਚ ਦੋਨੋਂ ਦਾਤਾਂ ਮਿਲਦੀਆਂ ਨੇ, ਜਿੰਨੀ ਦੇਰ ਤੱਕ ਜੀਵੇਂਗਾ ਪੈਸੇ ਦੀ ਕਮੀ ਨਹੀਂ, ਜਿੰਨਾ ਪੈਸਾ ਵਧੀ ਜਾਏ ਓਨਾ ਨਾਮ ਵਧਾਈ ਜਾਈ, ਤੇਰਾ ਲੋਕ ਵੀ ਸੌਰ ਜਾਏਗਾ ਪਰਲੋਕ ਵੀ ਸੌਰ ਜਾਏਗਾ। ਇਤਿਹਾਸ 'ਚ ਲਿਖਿਆ ਹੈ, ਪੰਡਿਤ ਕਹਿੰਦਾ ਨਾਮ ਦੇਹ ਧਨ ਦੇਹ ਨਾ ਜਨ ਕੋ, ਧਨ ਵਿਹੀਨ ਜਨ ਜਗ ਨਾ ਸੁਹਾਏ, ਜੋ ਤਨ ਦੇਵੈ ਨਾਮ ਨਾ ਦੇਵੈ, ਨਾਮ ਬਿਨਾ ਜਨ ਜਮਪੁਰ ਜਾਏ, ਤੁਮ ਪੈ ਕਹੀ ਨਹੀਂ ਬਨਿਆਵੈ, ਜਿਉ ਭਾਵੈ ਤਿਉ ਬੰਤ ਬਣਾਏ। ਗੁਰੂ ਅਮਰਦਾਸ ਤੇਜੋ ਕੋ ਨਿੰਦਨ ਨੰਦਨ ਦੋਨੋਂ ਨਿਰਮਲ ਆ ਪੁਰਾਣੇ ਸਰੂਪਾਂ ਸੀ ਪੱਖ ਚਲਾਏ। ਅੱਜ ਕੱਲ੍ਹ ਚਲੋ ਪੰਥ ਪੜ੍ਹਨੇ, ਪੁਰਾਣੇ ਜਿਹੜੇ ਇਹ ਸਰੂਪ ਸਨ ਇਹਦੇ ਵਾਹਿਗੁਰੂ ਗ੍ਰੰਥ ਸਰੂਪ ਹੈ, ਦੋਨੋਂ ਨਿਰਮਲ ਪੱਖ ਚਲਾਏ। ਦੋਨੋਂ ਪੱਖ ਨੇ ਨਾ, ਪੰਥ ਦਾ ਇੱਕੋ ਹੀ ਚਲਾਇਆ, ਦੋਨੋਂ ਨਿਰਮਲ ਪੱਖ ਚਲਾਏ। ਮਾਰੇ ਕਹਿਣ ਲੱਗੇ ਜਬ ਲਗ ਜੀਵੋ ਧਨ ਬੋ ਪਾਵੋ, ਪਰ ਪੈਸੇ ਦੇ ਕੇ ਆਂਗਰੇ ਨਾ ਮਾਰੀ ਵੇਖ ਕੇ। ਅਗਲਾ ਕੰਮ ਪਤਾ ਹੀ ਕਰਨਾ, ਸਿਮਰੋ ਸਤ ਨਾਮ ਲਿਵ ਲਾਵੋ। ਫਿਰ ਕੀ ਹੋਵੇਗਾ ਜੀ? ਅੰਤ ਕਾਲ ਜਮਨੈ ਦਰਸੈ ਹੈ, ਪੁੰਨ ਦਾਨ ਕੈ ਲੋਕ ਸਦਾਇ। ਗੁਰੂ ਜੀ ਕਹਿ ਰਹੇ ਆ, ਕਰਨ ਕਾਰਨ ਸਮਰੱਥ ਹੈ, ਦਾਨ ਦੇਤ ਪ੍ਰਭ ਪੂਰਨ ਹੈ, ਨਿਰਾਸ ਆਸ ਕਰਨ। ਜਿਹੜੇ ਬੰਦਿਆਂ ਦੀ ਕਿਤੇ ਆਸ ਨਾ ਪੂਰੀ ਹੋਵੇ, ਇੱਥੇ ਆਸ ਪੂਰੀ ਹੋ ਜਾਂਦੀ ਹੈ। ਸੱਚੀ ਜੇ ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋ ਤੂੰ ਪਾਏ। ਨਿਰਾਸ਼ ਹੋ ਗਏ ਨਾ, ਕਹੋ ਨਾਨਕ ਅਬ ਓਟ ਹਰ ਗਾਜੂ ਹੋ ਸਹਾਇ। ਹੁਣ ਬਲ ਹੋਵਾ ਬੰਧਨ ਛੁਟੇ, ਸਭ ਕਿਛ ਹੋਤ ਉਪਾਏ। ਨਾਨਕ ਸਭ ਕੀ ਤੁਮਰਾ ਹਾਥ ਮੈਂ ਤੁਮੇ ਹੋਤ ਸਹਾਇ। ਮਹਾਰਾਜ ਕਹਿੰਦੇ ਨੇ ਕਿ ਭਾਈ ਨਿਰਾਸ ਆਸ ਕਰਨ ਸਗਲ ਅਰਥ ਆਲੇ ਹੈ, ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਕ ਹੈ। ਉਹ ਸਭ ਨੂੰ ਦਾਤਾਂ ਦਿੰਦੇ ਨੇ।